ਸਾਡੀ ਯੂ نو ਪੰਜਾਬ ਦੀ ਜ਼ਮੀਨ 'ਚ ਹੀ ਕੁਝ ਹੈ ਫਸਟ ਥਿੰਗ ਸੈਕਿੰਡ ਸਾਡੀ ਬੋਲੀ ਜਿਹੜੀ ਮੈਨੂੰ ਸਭ ਤੋਂ ਜ਼ਿਆਦਾ ਐਨਰਜੈਟਿਕ ਲੱਗਦੀ ਹੈ ਅਸੀਂ ਕਦੀ ਵੀ ਇੰਗਲਿਸ਼ 'ਚ ਨਹੀਂ ਕਹਿ ਸਕਦੇ ਕਿ ਤੈਨੂੰ ਮੈਂ ਦੱਸਾਂਗਾ ਪਤਾ ਤੈਨੂੰ ਕਰਕੇ ਦਿਖਾਵਾਂਗਾ ਰਾਈਟ ਵੇਖੀ ਜਾਏਗੀ ਠੀਕ ਹੈ ਚੜ੍ਹਦੀ ਕਲਾ ਵਿੱਚ ਹੈਗੇ ਆ ਠੀਕ ਹੈ ਸੋ ਸਾਡੀ ਜਿਹੜੀ ਲੈਂਗੁਏਜ ਆ ਉਹਦੇ ਉਹ ਆਪਣੇ ਆਪ 'ਚ ਹੀ ਇੱਕ ਐਨਰਜੀ ਆ and when we choose some other state to work or some other country to work te sab to pehla asi boli de adheen ho jande ha boli de adheen hon nal saadi first number te hi energy low ho jandi jeda sanu pata vi nahi hunda right so the more closer you are to your motherland to your mother to your parents ਉਨਾ ਹੀ ਤੁਹਾਡੇ ਵਿੱਚ ਜਿਹੜਾ એનર્ਜੀ ਆ ਉਹ ਬਹੁਤ ਜਿਹੜੀ ਆ ਹਾਈ ਆ ਤੇ ਪੰਜਾਬ ਦੇ ਵਿੱਚ ਮੈਨੂੰ ਜ਼ਿਆਦਾ ਐਗਜ਼ਾਮਪਲਸ ਦੇਣ ਦੀ ਲੋੜ ਨਹੀਂ ਆ ਆਈ ਵਿਲ ਜਸਟ ਰੈਪ ਅਪ ਹੇਅਰ ਕਿ ਮਿਲਖਾ ਸਿੰਘ ਦੀ ਐਗਜ਼ਾਮਪਲ ਲੈ ਲਓ ਕਿ ਪੰਜਾਬ ਦੇ ਯੂਥ ਵਿੱਚ ਇੰਨਾ ਪੋਟੈਂਸ਼ੀਅਲ ਆ ਕਿ ਪੂਰਾ ਪੈਰ ਦੇ ਵਿੱਚ ਕਿਲ ਖੋਭ ਜਾਣ ਰਾਈਟ ਤੇ ਫਿਰ ਵੀ ਵੱਡੀਆਂ-ਵੱਡੀਆਂ ਰੇਸਾ 올ੰਪੀਅਨ ਜਿੱਤ ਸਕਦੇ ਨੇ ਲੋਕ ਠੀਕ ਆ ਹੁਣ ਇਸ ਤੋਂ ਵੱਡੀ ਐਗਜ਼ਾਮਪਲ ਕੀ ਹੋ ਸਕਦੀ ਤੇ ਬਹੁਤ ਸਾਰੀਆਂ ਤੇ ਜੇ ਖਾਲਸਾ ਏ ਦੀ ਗੱਲ ਲਗਾਓ ਤੇ ਜਦੋਂ ਕਿਸੇ ਜਿਹੜਾ ਜਿਹਦੀ ਡੈਥ ਹੋ ਗਈ ਬੰਦੇ ਦੀ ਜਿਹੜਾ دبਿਆ ਪਿਆ ਹੈ ਮਲਬੇ ਦੇ ਵਿੱਚ ਠੀਕ ਆ ਉਹਨੂੰ ਕੱਢ ਕੇ ਲਿਉਣ ਵਾਲੀ ਕੌਮ ਆ ਸਾਡੀ ਪੰਜਾਬ ਦੀ ਤੇ ਮੁੜ ਕੇ ਮਦਰ ਥੈਂਕ ਯੂ ਕਰਦੀ ਉਹਦਾ ਠੀਕ ਆ ਸੋ ਵੀਰ ਦਾ ਦਾ ਕਾਈਂਡ ਆਫ એનર્ਜੀ ਵੀ ਹੈਵ ਇਨ ਪੰਜਾਬ ਇਜ਼ ਮੈਚਲੈਸ ਇਹ ਕਿਤੇ ਵੀ ਨਹੀਂ ਹੈਗੀ ਮੈਨੂੰ ਇਦਾਂ ਫੀਲ ਹੁੰਦਾ ਸਾਡੀ ਯੂ نو ਪੰਜਾਬ ਦੀ ਜ਼ਮੀਨ 'ਚ ਹੀ ਕੁਝ ਹੈ ਫਰਸਟ ਥਿੰਗ ਸੈਕੰਡ ਸਾਡੀ ਬੋਲੀ ਜਿਹੜੀ ਮੈਨੂੰ ਸਭ ਤੋਂ ਜ਼ਿਆਦਾ ਐਨਰਜੈਟਿਕ ਲੱਗਦੀ ਅਸੀਂ ਕਦੀ ਵੀ ਇੰਗਲਿਸ਼ 'ਚ ਨਹੀਂ ਕਹਿ ਸਕਦੇ ਕਿ ਤੈਨੂੰ ਮੈਂ ਦੱਸਾਂਗਾ ਪਤਾ ਤੈਨੂੰ ਕਰਕੇ ਦਿਖਾਵਾਂਗਾ ਰਾਈਟ ਵੇਖੀ ਜਾਏਗੀ ਠੀਕ ਹੈ ਚੜ੍ਹਦੀ ਕਲਾ ਵਿੱਚ ਹੈਗੇ ਆ ਠੀਕ ਹੈ ਸੋ ਸਾਡੀ ਜਿਹੜੀ ਲੈਂਗੁਏਜ ਆ ਉਹਦੇ ਉਹ ਆਪਣੇ ਆਪ ਚ ਇੱਕ એનર્ਜੀ ਆ ਐਂਡ ਵੈਨ ਵੀ ਚੂਜ਼ ਸਮ ਅਦਰ ਸਟੇਟ ਟੂ ਵਰਕ অর ਸਮ ਅਦਰ ਕੰਟਰੀ ਟੂ ਵਰਕ ਤੇ ਸਭ ਤੋਂ ਪਹਿਲਾਂ ਅਸੀਂ ਬੋਲੀ ਦੇ ਅਧੀਨ ਹੋ ਜਾਂਦੇ ਆ ਬੋਲੀ ਦੇ ਅਧੀਨ ਹੋਣ ਨਾਲ ਸਾਡੀ ਫਰਸਟ ਨੰਬਰ ਤੇ ਹੀ એનર્ਜੀ ਲੋ ਹੋ ਜਾਂਦੀ ਜਿਹਦਾ ਸਾਨੂੰ ਪਤਾ ਵੀ ਨਹੀਂ ਹੁੰਦਾ राइट सो द मोर क्लोजर यू आर टू योर मदर लैंड टू योर मदर टू योर पेरेंट्स उन्ना ही ਤੁਹਾਡੇ ਵਿੱਚ ਜਿਹੜਾ એનર્ਜੀ ਆ ਉਹ ਬਹੁਤ ਜਿਹੜੀ ਆ ਹਾਈ ਆ ਤੇ ਪੰਜਾਬ ਦੇ ਵਿੱਚ ਮੈਨੂੰ ਜ਼ਿਆਦਾ ਐਗਜ਼ਾਮਪਲਸ ਦੇਣ ਦੀ ਲੋੜ ਨਹੀਂ ਆ ਆਈ ਵਿਲ ਜਸਟ ਰੈਪ ਅਪ ਹੇਅਰ ਕਿ ਮਿਲਖਾ ਸਿੰਘ ਦੀ ਐਗਜ਼ਾਮਪਲ ਲੈ ਲਓ ਕਿ ਪੰਜਾਬ ਦੇ ਯੂਥ ਵਿੱਚ ਇੰਨਾ ਪੋਟੈਂਸ਼ੀਅਲ ਆ ਕਿ ਪੂਰਾ ਪੈਰ ਦੇ ਵਿੱਚ ਕਿਲ ਖੋਭ ਜਾਣ राइट ਤੇ ਫਿਰ ਵੀ ਵੱਡੀਆਂ-ਵੱਡੀਆਂ ਰੇਸਾ 올ੰਪੀਅਨ ਜਿੱਤ ਸਕਦੇ ਨੇ ਲੋਕ ਠੀਕ ਆ ਹੁਣ ਇਸ ਤੋਂ ਵੱਡੀ ਐਗਜ਼ਾਮਪਲ ਕੀ ਹੋ ਸਕਦੀ ਤੇ ਬਹੁਤ ਸਾਰੀਆਂ ਤੇ ਜੇ ਖਾਲਸਾ ਏ ਦੀ ਗੱਲ ਲਗਾਓ ਤੇ ਜਦੋਂ ਕਿਸੇ ਜਿਹੜਾ ਜਿਹਦੀ ਡੈਥ ਹੋ ਗਈ ਬੰਦੇ ਦੀ ਜਿਹੜਾ دبਿਆ ਪਿਆ ਹੈ ਮਲਬੇ ਦੇ ਵਿੱਚ ਠੀਕ ਆ ਉਹਨੂੰ ਕੱਢ ਕੇ ਲਿਉਣ ਵਾਲੀ ਕੌਮ ਆ ਸਾਡੀ ਪੰਜਾਬ ਦੀ ਤੇ ਮੁੜ ਕੇ ਮਦਰ ਥੈਂਕ ਯੂ ਕਰਦੀ ਉਹਦਾ ਠੀਕ ਆ ਸੋ we are the, the kind of energy we have in punjab is matchless eh kithe vi nahi hagi mainu edda feel hunda